ਦਫਾ ਨਾ ਤੂੰ ਪੀ ਕੇ ਇੱਥੇ ਕਰਦਾ। ਜਾ ਤੁਰ ਗਾ। ਖੜਾ ਦੇ। ਲੈ ਕੱਢ। ਖੜਾ ਦੇ। ਲੈ। ਲੈ ਕੇ ਆਉਂਦਾ। ਖੜ ਗਿਆ ਮੈਂ। ਬੜਾ। ਪੱਤਾ ਦੇ ਦੀ ਉਹਨਾਂ ਦਲ ਸਾਲੇ ਬਗਵਾਸ ਕਰਦਾ। ਹਰਜੀਤ ਬੋਲ। ਆ ਤੁਹਾਡਾ ਫਲੋਰ ਦਾ ਐਚਓ। ਹਾਂ, ਹੋਰ ਜ਼ੋਰ ਦੀ ਬੋਲ। ਇੰਤਰਾ ਲੱਗ ਗਿਆ। ਕੱਢਿਆ ਕੁਛ ਨਹੀਂ। ਗੋਪੀਆ ਇੰਦਰ। ਮੈਂ ਜੂ। ਕੱਢ। ਦੋ ਆ ਲੱਗੇ। ਕੀ ਹੁੰਦਾ? ਕਿਹਦੇ ਆ? ਕੱਢਿਆ। ਟ੍ਰਾਫਿਕੇ ਕੱਢ ਰਿਹਾ ਤਾਂ ਬੋਲ। ਇਤਰਾਵੋ ਸ਼ਰਾਪਤੀ ਕੇ ਗੜਾ ਕਰਦੇ ਤੂੰ ਗਿਆ ਕੀ ਜਾਂਦਾ ਹੈ ਜਾਂਦਾ ਤੂੰ ਓਏ ਓਏ ਤੂੰ ਗੋਗਿਆ ਹੈ ਹੈ ਮੈਂ ਕਿਹਨੂੰ ਗੋਗਿਆ ਮਰ ਜਾ ਹੋਇਆ ਹਾਂ ਤੂੰ ਤੋਰ ਫਿਰ ਮਾਂਗਾ ਬਾਈਕ ਨਾ ਫਾਰਵੇ ਨਾ ਫਿਰ ਕੋਈ ਨਹੀਂ ਤੂੰ ਆਉਂਦੇ ਜੀ ਬਦਲੇ ਸਾਰੇ ਤੇ ਪਰਚਾ ਲਾਵਾਂਗੇ ਸਾਰੇ ਤੇ ਆਹ ਕਾਮਰ ਦਾ ਪਾਵਲ ਲਾਉਂਗਾ ਸੀ ਸਾਡੇ ਤੇ ਚੱਲ ਆਹ ਵੀ ਹੈ ਲਾਉਂ ਫਸੇ ਇੱਕ ਗੱਲ ਨਹੀਂ ਫਸਿਆ ਚੱਲ ਲੱਗੀ ਤਾਂ ਨਹੀਂ ਦੁਕਾਨਾ ਤੋਂ ਪੀ ਕੇ ਤੇ ਕਰ ਦੇ ਜਾ ਤੁਰੋ ਖੜਾ ਦੇ ਖੜਾ ਦੇ ਖੜਾ ਦੇ ਇਹ ਕਿਹੜਾ ਹੁੰਦਾ ਫੜ ਗਿਆ ਮੈਂ ਫੜ ਦੇ ਪੱਤਾ ਦੇ ਦੇ ਉਹਨਾਂ ਅੰਦਰ ਸਾਲੇ ਬਗਵਾਸ ਕਰਦਾ ਹਰਜੀ ਬੋਲ ਆ ਤੁਹਾਡਾ ਫਲੋਰ ਪੈ ਲੈ ਸਕੋ ਹਾਂ ਹੋਰ ਜ਼ੋਰ ਦੀ ਬੋਲ ਇੰਟਰ ਆ ਲੱਗ ਗਿਆ ਕਿਹਦੇ ਖੜਿਆ ਕੁਛ ਨਹੀਂ ਗੋਪੀਆਂ ਇੱਧਰ ਮੇਰੇ ਜੋ ਮਿਲਵਾ ਦੇ ਖੜਾ ਦੋ ਆ ਲੱਗੇ ਕੀ ਹੁੰਦਾ ਥੋੜਾ ਯਾਰ ਜਿੱਦਾਂ ਤੇ ਗਰਾਫਿਕੇ ਕਾਣਾ ਕਰਦਾ ਤੂੰ ਇੰਦਰਾ ਉਹ ਗਰਾਫਿਕੇ ਕਾਣਾ ਕਰਦੇ ਤੂੰ ਕੀ ਹੈ ਕਿਹਦਾ ਹੁੰਦਾ ਜਾ ਹੁੰਦਾ ਤੀ हाँ, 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 ਓਏ ਯਾਰ ਹੋਰ ਚੀਜ਼ ਤੇਰੀ ਆ ਕਮਾਰ ਦਾ ਪਾਵਲ ਲਾਹਾਂ ਸੀ ਸਾਡੇ ਤੇ ਚੱਲ ਆ ਜਿਹਾ ਇਹ ਲਾਹਾਂ ਫਸੇ ਇੱਟ ਨਾਲ ਫਸਿਆ ਚੱਲ ਲੱਗੀ ਤਾਂ ਨਹੀਂ ਦੁਬਾਰਾ ਤੁਹਾਨੂੰ ਪੀ ਕੇ ਤੇ ਕਰ ਦਿਆ ਚੱਲ ਸੁਣੋ ਖੜਾ ਦੇ ਲੈ ਕੱਢ ਦੇ ਖੜਾ ਦੇ ਲੈ ਲੈ ਕੇ ਹੁੰਦਾ ਹੈ ਖੜ ਗਿਆ ਮੈਂ ਕੱਟਾ ਦੇ ਦੇ ਨਾ ਉਹਨਾਂ ਦਰਸਾਲੇ ਬਗਵਾਸ ਕਰਦਾ ਹਰਜੀ ਬੋਲ ਆ ਤੁਹਾਡਾ ਫਲੋਰ ਪੈ ਲੈ ਸਕਿਓ ਹਾਂ ਹੋਰ ਜੋਰ ਨਾਲ ਬੋਲ ਇੰਤਰਾ ਲੱਗ ਗਿਆ ਕਿਹਦੇ ਖੜਿਆ ਕੁਛ ਨਹੀਂ ਰੋਪੀਆਂ ਇੱਧਰ ਮੇਰੇ ਜੋ ਮਿਲਵਾ ਦੇ ਖੜੇ ਦੋਆਂ ਲੱਗੇ ਕੀ ਹੁੰਦਾ ਹੈ ਕੀ ਹੁੰਦਾ ਛੋਟਾ ਯਾਰ ਜਿੱਦਾਂ ਤੇ ਗਰਾਫਿਕੇ ਕਾਣਾ ਕਰਦਾ ਬੰਦ ਇੰਤਰਾ ਉਹ ਸ਼ਰਾਬ ਕੀ ਗਾਣਾ ਕਰਦਾ ਤੂੰ ਕੀ ਹੈ ਕਿੱਦਾਂ ਹੁੰਦਾ ਜਾ ਹੁੰਦਾ ਤੂੰ ਓਏ ਓਏ कोई बोल दिया है मैं कहनो को गया पढ़ जाओ सारे के सारे ਓਏ ਯਾਰ ਹੋਰ ਤੇਰੀ ਰਾ ਕਾਮਾਰ ਦਾ ਪਾਉਣ ਲਾਉਂਗਾ ਸਾਡੇ ਤੇ ਚੱਲ ਆ ਵੀ ਯਾਰ ਇਹ ਲਾਉਂਗਾ ਇੱਟ ਨਾਲ ਲਾ ਚੱਲ ਲੱਗੀ ਤਾਂ ਨਹੀਂ